ਹਾਂਜੀ ਦੋਸਤੋ, ਅੱਜ ਅਸੀਂ ਆਏ ਹਾਂ ਪਿੰਡ ਚੰਬਲ, ਜੋ ਕਿ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਸਥਿਤ ਹੈ। ਦੋਸਤੋ, ਇਹ ਚੰਬਲ ਪਿੰਡ ਦੇ ਵਿੱਚ ਬਾਬਾ ਸਿੱਧ ਸਰ ਸਾਈਂ ਜੀ ਹੋਏ ਨੇ। ਦੋਸਤੋ, ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਦੀ ਖੁਸ਼ੀ ਵਿੱਚ ਤਰਨਤਾਰਨ ਸਾਹਿਬ ਸਰੋਵਰ ਦੀ ਸੇਵਾ ਆਰੰਭ ਕਰਵਾਈ ਸੀ ਨਾ, ਤਾਂ ਉਸ ਵਕਤ ਬਾਬਾ ਸਿੱਧ ਸਰ ਸਾਈਂ ਜੀ ਇਸ ਜਗ੍ਹਾ ਤੋਂ, ਚੰਬਲ ਤੋਂ ਤਰਨਤਾਰਨ ਵਿਖੇ ਨੰਗੇ ਪੈਰੀ ਪੈਦਲ ਤੁਰ ਕੇ। ਸੋ ਦੋਸਤੋ, ਇੱਕ ਵਾਰੀ ਪੰਡਾਲ ਸਜਿਆ ਹੋਇਆ ਸੀਗਾ ਤੇ ਪੰਡਾਲ ਦੇ ਵਿੱਚ ਇੱਕ ਕੋਹੜੀ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਫਰਿਆਦ ਕੀਤੀ ਕਿ ਪਾਤਸ਼ਾਹ, ਮੇਰਾ ਕੋਹੜ ਹਟਾਓ, ਮੇਰਾ ਦੁੱਖ ਦੂਰ ਕਰੋ। ਫਿਰ ਪਾਤਸ਼ਾਹ ਨੇ ਪੰਡਾਲ ਦੇ ਵਿੱਚ ਆਵਾਜ਼ ਮਾਰੀ ਵੀ ਜਿਹੜਾ ਸਿੱਖ ਸੇਵਾਦਾਰ ਨਿਤਨੇਮੀ ਆ ਤੇ ਗੁਰੂ ਘਰ ਦੀ ਸੇਵਾ ਕਰਦਾ, ਲੰਗਰ ਵੀ ਨਹੀਂ ਛਕਦਾ, ਲੰਗਰ ਦੇ ਵਿੱਚੋਂ ਪ੍ਰਸ਼ਾਦਾ ਨਹੀਂ ਛਕਦਾ ਨਾ, ਉਹ ਉੱਠ ਕੇ ਖੜ੍ਹਾ ਹੋ ਜਾਵੇ। ਤੇ ਸਿੱਧਸਰ ਸਾਈਂ ਜੀ ਬੈਠੇ ਰਹੇ, ਉਹਨਾਂ ਨੇ ਸੋਚਿਆ ਕੋਈ ਹੋਰ ਵੀ ਹੋ ਸਕਦਾ। ਤੇ ਉਸ ਤੋਂ ਬਾਅਦ ਫਿਰ ਗੁਰੂ ਮਹਾਰਾਜ ਨੇ ਆਵਾਜ਼ ਮਾਰ ਕੇ ਉਠਾਇਆ ਸਿੱਧਸਰ ਸਾਈਂ ਜੀ ਨੂੰ ਵੀ ਤੁਸੀਂ ਉੱਠੋ ਤੇ ਆਪਣਾ ਨਾ ਗਲ ਵਾਲਾ ਪੱਲਾ ਇਹਨਾਂ ਦੇ ਉਹ ਅੰਗ 'ਤੇ ਲਾਓ ਜਿੱਥੇ ਕੋਹੜ ਹੋਇਆ ਹੋਇਆ। ਤੇ ਸਿੱਧਸਰ ਸਾਈਂ ਜੀ ਚੁੱਪਚਾਪ ਖੜ੍ਹੇ ਰਹੇ ਵੀ ਮੇਰੀ ਗਰੀਬ ਦੀ ਇੰਨੀ ਕਿੱਥੇ ਉਹ ਵੀ ਮੇਰੇ ਪੱਲੇ ਨਾਲ ਗਰੀਬ ਦਾ ਕੋਹੜ ਦੂਰ ਹੋ ਜਾਊਗਾ। ਗੁਰੂ ਸਾਹਿਬ ਦੇ ਦੋ ਵਾਰੀ ਬਚਨ ਕਰਨ 'ਤੇ ਵੀ ਸਿੱਧਸਰ ਸਾਈਂ ਜੀ ਨੇ ਪੱਲਾ ਨਹੀਂ ਲਾਇਆ ਤੇ ਤੀਜੀ ਵਾਰੀ ਗੁਰੂ ਸਾਹਿਬ ਨੇ ਕਿਹਾ, ਭਾਈ ਤੀਜਾ ਬਚਨ ਹੈ, ਹੁਣ ਖਾਲੀ ਨਹੀਂ ਜਾਣਾ ਚਾਹੀਦਾ, ਤੁਸੀਂ ਪੱਲਾ ਲਾਓ ਤੇ ਤੁਹਾਡੀ ਬੰਸ ਦੇ ਵਿੱਚੋਂ ਵੀ ਜੇ ਕੋਈ ਪੱਲਾ ਲਾਇਆ ਕਰੂਗਾ ਤਾਂ ਇਹ ਕੋਹੜ ਦੀ ਸਮੱਸਿਆ ਦੂਰ ਹੋ ਜਾਇਆ ਕਰੂਗਾ, ਦੁੱਖ ਦੂਰ ਹੋ ਜਾਇਆ ਕਰੂਗਾ। ਬਾਕੀ ਦੋਸਤੋ, ਜਿਸ ਦੇ ਉੱਪਰ ਉਸ ਦੀ ਨਜ਼ਰ ਹੋਈ ਤਾਂ ਕੁੱਲਾਂ ਦਾ ਉਧਾਰ ਹੋ ਜਾਂਦਾ ਏ। ਸੋ ਬਾਬਾ ਸਿੱਧਸਰ ਸਾਈਂ ਜੀ ਤਾਂ ਗੁਰੂ ਘਰ ਦੇ ਸੇਵਕ ਸੀਗੇ ਤੇ ਨਿਤਨੇਮੀ ਸੀਗੇ ਦੋਸਤੋ, ਤੇ ਹੁਣ ਇਸ ਅਸਥਾਨ 'ਤੇ ਉਹਨਾਂ ਦੀ ਵੰਸ਼ ਦੇ ਵਿੱਚੋਂ ਸੇਵਾ ਚੱਲ ਰਹੀ ਹੈ ਦੋਸਤੋ। ਬਾਕੀ ਇਸ ਦਰਬਾਰ ਦੇ ਵਿੱਚ ਇਸ਼ਨਾਨ ਘਰ ਹੈ, ਜੋ ਵੀ ਮਰੀਜ਼ ਇੱਥੇ ਦੁੱਖਾਂ ਭਰਿਆ ਆਉਂਦਾ ਹੈ, ਇਸ਼ਨਾਨ ਕਰਦਾ ਏ ਤੇ ਉਸਦੇ ਦੁੱਖ ਦੂਰ ਹੋ ਜਾਂਦੇ ਨੇ। ਤੇ ਬਾਕੀ ਨਿਤਨੇਮ ਦੇ ਵੀ ਧਾਰਨੀ ਹੋਣਾ ਪੈਂਦਾ ਏ ਦੋਸਤੋ, ਕਿਉਂਕਿ ਦੁੱਖਾਂ ਦਾ ਨਾਸ ਤਾਂ ਤਾਂ ਹੀ ਹੋਏਗਾ ਨਾ ਜੇ ਅਸੀਂ ਉਹ ਸੱਚੀ ਸੁੱਚੀ ਬਾਣੀ ਪੜ੍ਹਾਂਗੇ ਤੇ ਸੁਣਾਂਗੇ। ਸਾਹਿਬ ਵੀ ਆਖਦੇ ਹਨ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਬਾਕੀ ਦੋਸਤੋ, ਜਿਸ ਨੂੰ ਇਸ ਰੋਗ ਦੀ ਸਮੱਸਿਆ ਹੋਵੇ, ਇੱਥੇ ਗੁਰੂ ਘਰ ਆ ਸਕਦਾ ਹੈ ਤੇ ਬਾਬਾ ਜੀ ਫਿਰ ਨਿਤਨੇਮ ਵੀ ਦੱਸਦੇ ਨੇ। ਤੇ ਉਸ ਤੋਂ ਬਾਅਦ ਜੋ ਬੀੜੀ, ਤੰਬਾਕੂ, ਮੀਟ, ਮੱਛੀ ਵਗੈਰਾ ਖਾਂਦੇ ਨੇ, ਉਹ ਬਿਲਕੁਲ ਬੰਦ ਕਰਨਾ ਪੈਂਦਾ ਏ ਤੇ ਨਿਤਨੇਮ ਦੇ ਧਾਰਨੀ ਹੋਣਾ ਪੈਂਦਾ, ਇੱਥੇ ਇਸ਼ਨਾਨ ਕਰਨਾ ਪੈਂਦਾ ਇੱਥੇ ਫਿਰ ਦੁੱਖ ਦੂਰ ਹੋ ਜਾਂਦੇ ਨੇ ਦੋਸਤੋ। ਸੋ ਦੋਸਤੋ, ਇਹ ਸੀ ਬਾਬਾ ਸਿੱਧਸਰ ਸਾਈਂ ਜੀ ਦਾ ਇਤਿਹਾਸ, ਜੋ ਕਿ ਪਿੰਡ ਚੰਬਲ ਦੇ ਵਿੱਚ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਸਥਿਤ ਹੈ। ਬਾਕੀ ਸੰਗਤਾਂ ਬਹੁਤ ਦੂਰੋਂ ਦੂਰੋਂ ਵੀ ਆਉਂਦੀਆਂ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਦਾ ਖਾਸ ਪ੍ਰਬੰਧ ਹੈ ਦੋਸਤੋ।
ਆਪਾਂ ਵੀ ਛਕਿਆ ਲੰਗਰ ਤੇ ਗੁਰੂ ਸਾਹਿਬ ਦੇ ਕੀਤੇ ਦਰਸ਼ਨ। ਹੁਣ ਚਾਲੇ ਪਾਉਂਦੇ ਆ ਲੁਧਿਆਣੇ ਨੂੰ ਤੇ ਬਾਕੀ ਐਡਰੈਸ ਤੇ ਲੋਕੇਸ਼ਨ ਆਪਾਂ ਐਡ ਕਰਾਂਗੇ, ਜਿਸ ਨੇ ਵੀ ਆਉਣਾ ਉਹ ਗੁਰੂ ਘਰ ਆ ਸਕਦਾ ਏ। ਬਾਕੀ ਦੋਸਤੋ, ਤੁਹਾਡੀ ਜਾਣਕਾਰੀ 'ਚ ਕਿਸੇ ਨੂੰ ਅਲਰਜੀ ਹੋਵੇ, ਕੋਹੜ ਦੀ ਸਮੱਸਿਆ ਹੋਵੇ, ਰੋਗ ਹੋਵੇ, ਉਸ ਨੂੰ ਤੁਸੀਂ ਇਹ ਵੀਡੀਓ ਸ਼ੇਅਰ ਕਰ ਸਕਦੇ ਹੋ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਕਮੈਂਟ ਕਰੋ ਦੋਸਤੋ। ਧੰਨਵਾਦ।